ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਹੈ ਸੰਦੀਪ ਸਿੰਘ। ਤੇ ਇਹ ਵੀਡੀਓ ਹੈ ਜਿਹੜੀ ਸਵਰਾਜ ਦੀ ਸਟਾਰ ਬਾਡੀ ਬਾਰੇ ਵੀਡੀਓ ਆ। ਇਹ ਬਹੁਤ ਜ਼ਿਆਦਾ ਖਰਾਬ ਹੋਣ ਦੀ ਅੱਜ ਕੱਲ੍ਹ, ਬਹੁਤ ਕਸਟਮਰ ਜਿਹੜਾ ਸਾਡੇ ਕੋਲ ਆਉਂਦੇ ਆ, ਇਹ ਵਿੱਚੋਂ ਵੱਢੀ ਜਾਂਦੀ ਹੈ ਬਹੁਤ ਜ਼ਿਆਦਾ, ਬਹੁਤ ਪ੍ਰੋਬਲਮ ਆਉਂਦੀ ਆ। ਕਈ ਭਰਾ ਨਾ ਇਹਨੂੰ ਕਲੱਚ ਦੱਬ ਕੇ ਮੋੜਦੇ ਆ ਟਰੈਕਟਰ ਨੂੰ, ਸੌਰੀ ਬ੍ਰੇਕ ਦੱਬ ਕੇ, ਕਲੱਚ ਦੱਬ ਕੇ ਕਹਿ ਗਿਆ। ਕੋਈ ਬ੍ਰੇਕ ਦੱਬ ਕੇ ਅੰਦਰਲੀ ਦੱਬ ਲਈ, ਕਦੀ ਬਾਹਰਲੀ ਦੱਬ ਲਈ, ਜਦੋਂ ਮੋੜ ਆ ਗਿਆ ਪਿੱਛੇ ਵਜਨ ਹੁੰਦਾ, ਟਰੈਕਟਰ ਕਟਾਈ ਨਹੀਂ ਕਰਦਾ। ਤੇ ਇਹਦੇ ਤੇ ਬਹੁਤ ਜ਼ਿਆਦਾ ਲੋਡ ਆ ਜਿੰਨੇ ਟਰੈਕਟਰ ਕਿਰਾਏ ਤੇ ਆ। ਆ ਵਿੱਚੋਂ ਦਿਖਾ ਦਿਓ ਵੀਡੀਓ, ਉਹਨਾਂ ਨੂੰ ਮੈਂ ਦਿਖਾਉਣਾ। ਇਹ ਜਿੰਨੇ ਟਰੈਕਟਰ ਖੁੱਲ੍ਹਦੇ ਆ ਉੱਚੇ ਤੋਂ ਉੱਚੇ ਮਾਡਲ, ਆ ਦੇਖੋ ਵਿੱਚੋਂ ਕੁਛ ਆਹ ਵੱਢੀ ਗਈ ਆ, ਜਿੱਥੇ ਸਟਾਰ ਵਾਸ਼ਲਾਂ ਪੈਂਦੀਆਂ ਹੁੰਦੀਆਂ ਇੱਥੇ। ਇਹਦਾ ਪਾਰਟਸ ਦਾ ਨਾਮ ਹੈਗਾ ਸਟਾਰ ਬਾਡੀ। ਸਾਰੇ ਟਰੈਕਟਰਾਂ ਦੀਆਂ ਸਟਾਰ ਬਾਡੀਆਂ ਬਾਰੇ ਆਉਣ ਵਾਲੀਆਂ ਵੀਡੀਓ ਤੁਹਾਨੂੰ ਇਕੱਲੇ ਇਕੱਲੇ ਟਰੈਕਟਰ ਬਾਰੇ ਦਿਖਾ ਦਾਂਗੇ। ਸਟੈਂਡਰਡ, ਇੰਡੋ ਫਾਰਮ ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ, ਇਹ ਸਾਰੇ ਟਰੈਕਟਰਾਂ ਨੂੰ ਸੇਮ ਸਟਾਰ ਬਾਡੀ ਪੈਂਦੀ ਹੈ ਜਿਹੜਾ ਸੈਂਟਰ ਗੇਅਰ ਟਰੈਕਟਰ ਹੈ। ਇਹਨਾਂ ਵਿੱਚ ਕੀ ਦਿੱਕਤ ਆਉਂਦੀ ਆ ਦੇਖੋ, ਆਹ ਚੌਕਟਾ ਕਿੰਨਾ ਵੱਢਿਆ ਗਿਆ ਇਹਦੇ ਵਿੱਚ। ਇਹ ਜਦੋਂ ਵੱਢਿਆ ਜਾਂਦਾ ਤੇ ਆਹ ਸਟਾਰ ਜਿਹੜੇ ਇਹਦੇ ਉੱਪਰ ਚੱਲਦੇ ਆ ਇਹ ਖੋਖਲੇ ਹੋ ਜਾਂਦੇ ਆ ਇਹ ਵੀ ਵਿੱਚੋਂ। ਤੇ ਇਹਦਾ ਹਾਲੇ ਕੁਛ ਕੰਡੀਸ਼ਨ ਇਹਦੀ ਠੀਕ ਆ, ਜਿਵੇਂ ਇਹਦੇ 'ਚ ਆਹ ਸਟਾਰ ਇਹਦੇ 'ਚ ਨਿਕਲੇ ਆ। ਜਿੰਨਾ ਉੱਚਾ ਮਾਡਲ ਟਰੈਕਟਰ ਆ ਤਾਂ ਇਹ ਸਾਫ਼ ਨਿਕਲਿਆ ਕਾਫੀ। ਉਦਣ ਟਰੈਕਟਰ ਤੇਲ ਬ੍ਰੇਕਾਂ ਵਾਲੇ ਇਸ ਖੋਲ੍ਹਿਆ ਸੀ, ਉਹਦੀ ਬਾਡੀ ਇਹ, ਤੇ ਨਹੀਂ ਤਾਂ ਜ਼ਿਆਦਾਤਰ ਇਹ ਵੱਢੀ ਨਿਕਲਦੀ ਹੁੰਦੀ ਆ ਵਿੱਚੋਂ। ਆਹ ਦੇਖੋ, ਆਹ ਕੰਡੀਸ਼ਨ ਵਿੱਚੋਂ ਨਿਕਲਦੀ ਹੈ ਇਹਦੀ। ਤੇ ਕਿਸੇ ਦਾ ਭਰਾ ਦੀ ਜੇ ਕੋਈ ਆਵਾਜ਼ ਆਉਂਦੀ ਆ ਪਿੱਛੋਂ ਟਰੈਕਟਰ ਦੇ ਤਾਂ ਇਹਨੂੰ ਆਪਣਾ ਖੁਲ੍ਹਾ ਕੇ ਚੈੱਕ ਕਰਾ ਲਿਆ ਕਰੋ, ਨਹੀਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਆ। ਤੇ ਕਿੱਥੇ ਥੋੜ੍ਹੇ ਜਿਹੇ ਕੰਮ ਚੱਲ ਜਾਂਦਾ, ਨਹੀਂ ਤਾਂ ਬਹੁਤ ਜ਼ਿਆਦਾ ਸਮਾਨ ਬਦਲਣਾ ਪੈਂਦਾ। ਤੇ ਇਹ ਵੀਡੀਓ ਤੁਹਾਨੂੰ ਅੱਗੇ ਸਾਰੇ ਟਰੈਕਟਰਾਂ ਦੀਆਂ ਸਟਾਰ ਬਾਡੀਆਂ ਤੇ ਕੰਪਲੀਟ ਹਰ ਟਰੈਕਟਰ ਦੇ ਵਿੱਚ ਕੰਪਨੀਆਂ ਸੁਧਾਰ ਨਹੀਂ ਕਰਨ ਡੀਆਂ, ਪਤਾ ਨਹੀਂ ਕੀ ਚੱਕਰ ਆ। ਹੁਣ ਨਵਾਂ ਟਰੈਕਟਰ ਜਿਹੜਾ ਆਉਂਦਾ ਉਹਦੇ 'ਚ ਵੀ ਸਟਾਰ ਬਾਡੀ ਸੇਮ ਇਹੀ ਆਉਂਦੀ ਆ। ਕੰਪਨੀਆਂ ਨੂੰ ਚਾਹੀਦਾ ਵੀ ਇਹ ਚੀਜ਼ਾਂ ਦਾ ਸੁਧਾਰ ਕਰਿਆ ਜਾਵੇ, ਜਿਹੜਾ ਕਿਸਾਨ ਦਾ ਜਿਹੜਾ ਖਰਚਾ ਬਚੇ ਤੇ ਟਰੈਕਟਰ ਨਵੇਂ ਨਵੇਂ ਖੁੱਲ੍ਹਣ ਦੇ ਆ ਤਾਂ ਨਾ ਖੁੱਲ੍ਹਣ। ਆਹ ਦੇਖੋ, ਆਹ ਹਾਲ ਹੋ ਗਿਆ। ਤੇ ਇਹ ਇਹ ਨਹੀਂ ਗਾ ਵੀ ਇੱਕ ਟਰੈਕਟਰ ਦੇ ਵਿੱਚ, ਬਹੁਤ ਜ਼ਿਆਦਾਤਰ ਟਰੈਕਟਰਾਂ ਦੀ ਇਹ ਸਟਾਰ ਵੱਢੇ ਮਿਲਦੇ ਆ। ਤੇ ਜਿਹੜੇ ਭਰਾ ਬ੍ਰੇਕ ਦੱਬ ਕੇ ਟਰੈਕਟਰ ਮੋੜਦੇ ਆ ਉਹ ਵੀ ਥੋੜ੍ਹਾ ਜਿਹਾ ਇਹ ਤੋਂ ਗੁਰੇਜ਼ ਕਰਨ, ਕਿਉਂ ਇਹ ਕਾਫੀ ਜਦੋਂ ਬ੍ਰੇਕ ਦੱਬ ਕੇ ਮੋੜੀਦਾ ਤਾਂ ਸਟਾਰ ਇੱਕੋ ਦਮ ਜਦੋਂ ਟਰੈਕਟਰ ਕਟਾਈ ਕਰਨੀ ਆ ਉਦੋਂ ਹੀ ਇਹਦਾ ਵਰਕ ਹੁੰਦਾ। ਵਰਕ ਇਹਦਾ ਇਹ ਹੁੰਦਾ, ਡਿਫੈਂਸ਼ੀਅਲ ਵਾਲਾ ਕੰਮ ਹੁੰਦਾ। ਇੱਕ ਸਟਾਰ ਖੜ੍ਹ ਗਿਆ ਇੱਥੇ, ਇੱਕ ਨੇ ਟਾਇਰ ਉੱਪਰ ਘੁਮਾ ਤਾ ਆਹ ਚੀਜ਼ ਨਾਲ। ਤੇ ਆਹ ਦੇਖੋ, ਐਵੇਂ ਇਹ ਵਰਕ ਕਰਦਾ ਹੁੰਦਾ। ਤੇ ਜ਼ਿਆਦਾਤਰ ਇਹਦੇ ਦੰਦੇ ਵੀ ਟੁੱਟ ਜਾਂਦੇ ਆ ਤੇ ਇਹਨਾਂ ਦੇ ਦੰਦੇ ਵੀ ਟੁੱਟ ਜਾਂਦੇ ਆ। ਤੇ ਇਹ ਆਉਂਦੀਆਂ ਵੀ ਬੜੀਆਂ ਕੰਪਨੀਆਂ ਦੀਆਂ, ਲੋਕਲ ਦੇਸੀ ਕੰਪਨੀਆਂ ਬਹੁਤ ਆਉਂਦੀਆਂ। ਜਿੱਥੋਂ ਵੀ ਲੈਣੇ ਆਪਣੇ ਅੱਛੀ ਕੰਪਨੀ ਦੇ ਲੈ ਕੇ ਆਪਣੇ ਪਾਇਆ ਕਰੋ, ਚੰਗੀ ਕੰਪਨੀ ਦਾ, ਕੰਪਨੀ ਦੀ ਪੈਕਿੰਗ 'ਚ ਹੀ ਲੈ ਕੇ ਪਾਇਆ ਕਰੋ, ਦੇਸੀ ਇਹ ਨਹੀਂ ਚੱਲਦੇ। ਜਿੱਥੋਂ ਵੀ ਆਪਣੇ ਲੋਕਲ ਸ਼ਹਿਰ ਤੋਂ ਲੈਣੇ, ਕਿਤੋਂ ਵੀ ਲੈਣੇ, ਚੰਗੀ ਕੰਪਨੀ ਬ੍ਰਾਂਡ ਦਾ ਲੈ ਕੇ ਪਾਇਆ ਕਰੋ ਸਮਾਨ। ਇਹ ਕਰਾਊਨ ਪਿਨੀਅਨ ਦੀ ਤਾਂ ਆਪਾਂ ਪਹਿਲਾਂ ਵੀ ਤੁਹਾਨੂੰ ਕਈ ਵਾਰਾਂ ਵੀਡੀਓ ਕਰੀ ਹੋਈ ਆ। ਜਿਨ੍ਹਾਂ ਨੇ ਤੋਰੇ ਵਧਾਉਣੇ ਆ, ਇਹ ਤੇਰਾਂ ਬਿਆਲੀ ਦਾ ਸੈੱਟ ਹੁੰਦਾ ਤੇ ਇਹਦੇ ਤੋਰਾ ਇਹਦਾ ਜੇ ਸੱਤ ਸੌ ਪੈਂਤੀ ਚ ਪਾਉਣਾ ਤਾਂ ਤੇ ਆਪਣਾ ਕਰਾਊਨ ਪਿਨੀਅਨ ਪੈ ਜਾਂਦਾ ਇਹ। ਇਸ ਤਰ੍ਹਾਂ ਹੀ ਸਾਰਾ ਸੈੱਟ ਸੱਤ ਸੌ ਪੈਂਤੀ ਜਿਨ੍ਹਾਂ ਦੇ ਜ਼ਿਆਦਾ ਟੁੱਟਦੇ ਆ, ਸੱਤ ਸੌ ਪੈਂਤੀ ਦੇ ਵਿੱਚ ਇਹ ਚੌਕਟਾ ਜਿਹਨੂੰ ਕਹਿ ਦਿੰਦੇ ਆ, ਇਹ ਪਤਲਾ ਸੀਗਾ, ਕੰਪਨੀ ਨੇ ਇਹਨੂੰ ਪਤਲਾ ਰੱਖਿਆ ਸੀਗਾ ਤਿੰਨ ਸਿਲੰਡਰ ਟਰੈਕਟਰ ਨੂੰ। ਬਾਅਦ ਚੋਂ ਚਾਰ ਸਿਲੰਡਰ, ਜਿਵੇਂ ਇੰਜਨ ਤਿੰਨ ਸਿਲੰਡਰ ਅੱਠ ਸੌ ਪਚਵੰਜਾ ਆ ਗਿਆ, ਉਹਦੇ 'ਚ ਫਿਰ ਕੰਪਨੀ ਨੇ ਇਹਨੂੰ ਹੈਵੀ ਕਰਤਾ ਸੀਗਾ। ਇਹ ਟੁੱਟਣ ਕਰਕੇ ਅੱਗੇ ਇੰਜਣ ਵੱਡਾ ਹੋਣ ਕਰਕੇ ਕੰਪਨੀ ਨੇ ਇਹਨੂੰ ਵਧਾਤਾ ਸੀਗਾ, ਪਰ ਫਿਰ ਵੀ ਇਹ ਕੋਈ ਜ਼ਿਆਦਾ ਸਮੱਸਿਆ ਦਾ ਹੱਲ ਕੰਪਨੀ ਨੇ ਕਰਿਆ ਨਹੀਂਗਾ। ਤੇ ਜੇ ਵੀਡੀਓ ਚੰਗੀ ਲੱਗੇ ਭਾਈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਹੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਧੰਨਵਾਦ ਦੋਸਤੋ, ਵੀਡੀਓ ਕਰਦੇ ਇੱਥੇ ਸਮਾਪਤ ਜੀ।